ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਅੱਗੇ ਸਰਕਾਰ ਦੇ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਜਾਂ ਡਾਕਟਰਾਂ ਵੱਲੋਂ ਜਾਂ ਕਿਸੇ ਵੱਲੋਂ ਉਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਦੱਲੇ ਦੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਨਾਰਮਲ ਆ ਉਹ ਠੀਕ ਆ ਉਹ ਇੱਕਦਮ ਤੰਦਰੁਸਤ ਆ ਔਰ ਦੂਜੀ ਗੱਲ ਕਹੀ ਗਈ ਆ ਕਿ ਜਿੰਨੀਆਂ ਵੀ ਉਹਨਾਂ ਦੀਆਂ ਬਲੱਡ ਦੀਆਂ ਰਿਪੋਰਟਾਂ ਨੇ ਉਹ ਸਾਰੀਆਂ ਨਾਰਮਲ ਆ ਸਾਡੇ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸਿੱਧੀ ਨਾ ਸਿੱਧੀ ਮੈਂ ਗੱਲ ਕਰਾਂ ਤੇ ਇੱਕ ਛਾਨਾ ਦੇ ਮੂਹਰੇ ਉੱਤੇ ਚਪੇੜ ਆ ਸਾਡੇ ਸਾਰੇ ਧਰਨੇ ਦੇ ਮੂੰਹ ਦੇ ਉੱਤੇ ਚਪੇੜਿਆ ਇੱਕ ਬੰਦੇ ਨੇ 26 ਦਿਨ ਹੋ ਗਏ 25 ਦਿਨ ਹੋ ਗਏ ਰੋਟੀ ਨਾ ਖਾਦੀ ਹੋਵੇ ਤੇ ਯਾਰ ਛੋਟਾ ਜਿਹਾ ਬੱਚਾ ਵੀ ਇਹ ਚੀਜ਼ ਜਾਣਦਾ ਕਿ ਉਹ ਬੰਦਾ ਨੋਰਮਲ ਨਹੀਂ ਹੋ ਸਕਦਾ ਉਹ ਠੀਕ ਨਹੀਂ ਹੋ ਸਕਦਾ ਉਹ ਬੰਦਾ ਜਿਹਦਾ ਪਿਸ਼ਾਬ ਵੀ ਐਸ ਵੇਲੇ ਸਾਡੀ ਟੀਮ ਬੈੱਡ ਦੇ ਉੱਤੇ ਕਰਾ ਰਹੀ ਆ ਉਹਨਾਂ 'ਚ ਇੰਨੀ ਜਾਣ ਨਹੀਂ ਹੈਗੀ ਕਿ ਉੱਠ ਸਕਣ ਉਹ ਖੜ੍ਹਾ ਹੋ ਸਕਣ ਕਿੰਨੀ ਵਾਰੀ ਉਹਨਾਂ ਨੂੰ ਚੱਕਰ ਆ ਚੁੱਕਾ ਉਹਨਾਂ ਦਾ ਬਲੱਡ ਪ੍ਰੈਸ਼ਰ ਇਤੋਂ ਤੱਕ ਡਿੱਗਾ ਕਿ ਬਲੱਡ ਪ੍ਰੈਸ਼ਰ ਜਿਹੜਾ ਕਾਫ ਹੈ ਜਿਹੜੀ ਮਸ਼ੀਨ ਹੈ ਉਹਦੇ ਵਿੱਚ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਨਹੀਂ ਆਉਂਦਾ ਹਾਰਟ ਰੇਟ ਉਹਨਾਂ ਦਾ ਫਲਕਚੂਏਟ ਕਰਦਾ ਸਾਰਾ ਦਿਨ ਬਲੱਡ ਪ੍ਰੈਸ਼ਰ ਉਹਨਾਂ ਦਾ ਫਲਕਚੂਏਟ ਕਰਦਾ ਸਾਰਾ ਦਿਨ ਰਿਪੋਰਟਾਂ ਅਸੀਂ ਤੁਹਾਡੇ ਅੱਗੇ ਰੱਖੀਆਂ ਕਿ ਉਹਨਾਂ ਦੀ ਕੀਟੋਨ ਬਾਡੀ ਲੈਵਲ ਹੈ ਬਹੁਤ ਵਧਿਆ ਉਹਨਾਂ ਦੇ ਜਿਹੜੇ ਕਿਡਨੀ ਫੰਕਸ਼ਨ ਹੈ ਉਹ ਸਫਰ ਕਰ ਰਿਹਾ ਉਹਨਾਂ ਦਾ ਜਿਹੜਾ ਲਿਵਰ ਫੰਕਸ਼ਨ ਟੈਸਟ ਆ ਉਹ ਫਲਕਚੂਏਟ ਕਰ ਰਿਹਾ ਬਿਲੀਰੂਬਿਨ ਜਿਹੜੀ ਉਹਨਾਂ ਦੀ ਵਧੀਆ ਤੇ ਜਿਹੜੀ ਰਿਪੋਰਟ ਸੁਪਰੀਮ ਕੋਰਟ ਨੂੰ ਦਿੱਤੀ ਜਾਂਦੀ ਆ ਉਹਦੇ ਵਿੱਚ ਕਿਹਾ ਜਾਂਦਾ ਕਿ ਇਹ ਨਾਰਮਲ ਆ ਇਹ ਬੰਦਾ ਨਾਰਮਲ ਆ ਹੁਣ ਗੱਲ ਕਿੱਥੇ ਖਲੋਤੀ ਆ ਮੈਂ ਗੱਲ ਕਰਦਾ ਕਿ ਵੇਖੋ ਸਿਆਸਤ ਆਪਣੀ ਥਾਂ ਤੇ ਆ ਠੀਕ ਆ ਸਿਆਸਤ ਹੁੰਦੀ ਆ ਔਰ ਇਹੋ ਗੰਦੀ ਸਿਆਸਤ ਹੈ ਜਿਹਦੇ ਕਰਕੇ ਅੱਜ ਪੰਜਾਬ ਦਾ ਬੇੜਾ ਕਰ ਗਿਆ ਪੰਜਾਬ ਦੇ ਜਿਹੜੇ ਪਾਣੀ ਆ ਉਹ ਕੈਂਸਰ ਹੋ ਗਿਆ ਹਵਾ ਕੈਂਸਰ ਹੋ ਗਈ ਆ ਪੰਜਾਬ ਦੇ ਬੱਚੇ ਪੰਜਾਬ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਸੜਕਾਂ ਤੇ ਆ ਪੰਜਾਬ ਦੇ ਮੈਨੂੰ ਲੱਗਦਾ ਕੋਈ ਵੀ ਐਸਾ ਆਦਮੀ ਨਹੀਂ ਜਿਹੜਾ ਅੱਜ ਸੋਚਦਾ ਨਾ ਹੋਵੇ ਕਿ ਯਾਰ ਮੈਂ ਆਪਣੇ ਬੱਚਿਆਂ ਦੇ ਲਈ ਪੰਜਾਬ ਨੂੰ ਸਾਨੂੰ ਛੱਡਣਾ ਪੈਣਾ ਕਿਉਂ ਕਿ ਇਹ ਗੰਦੀ ਸਿਆਸਤ ਕਰਕੇ ਪਰ ਮੈਂ ਨਹੀਂ ਸੋਚਦਾ ਸੀ ਕਿ ਇਹ ਸਿਆਸਤ ਇੱਥੋਂ ਤੱਕ ਹੋ ਜੂਗੀ ਕਿ ਇੱਕ ਬੰਦਾ ਮਰਨ ਦਿਆ ਹੋਵੇ ਤੇ ਉਹਦੇ ਜਾਣ ਦੇ ਨਾਲ ਸਿਆਸਤ ਹੁੰਦੀ ਹੋਵੇ ਇਹ ਕੁਝ ਗਲਤ ਹੋਇਆ ਜਿੰਨੇ ਵੀ ਕੀਤਾ ਮੈਨੂੰ ਪਤਾ ਕਿੰਨੇ ਕੀਤਾ ਪਰ ਇਹ ਸੋਚਣ ਦਾ ਵਿਸ਼ਾ ਹੈ ਰਿਪੋਰਟਾਂ ਆਪਣੀ ਥਾਂ ਤੇ ਰਿਪੋਰਟਾਂ ਦੀ ਮੈਂ ਗੱਲ ਕਰਤੀ ਆ ਔਰ ਮੈਂ ਸਰਕਾਰ ਦੀਆਂ ਰਿਪੋਰਟਾਂ ਵੀ ਵੇਖੀਆਂ ਜਿਹੜੀਆਂ ਹੁੰਦੀਆਂ ਰਹੀਆਂ ਉਹਨਾਂ ਦੇ ਫਿਜ਼ੀਕਲ ਐਗਜ਼ਾਮ ਫਾਈਂਡਿੰਗਸ ਵੀ ਵੇਖਿਆ ਜੋ ਕੁਝ ਮੇਰੇ ਤੱਕ ਪਹੁੰਚਿਆ ਮੈਂ ਵੇਖਿਆ ਉਹਨਾਂ ਨੇ ਵੀ ਇਹ ਗੱਲਾਂ ਕਹਿੰਦੇ ਰਿਹਾ ਕਿ ਉਹਨਾਂ ਦੇ ਜਿਹੜੇ ਨਿਊਰੋਲੋਜੀਕਲ ਫੰਕਸ਼ਨ ਡਾਊਨ ਆ ਉਹਨਾਂ ਦੇ ਜਿਹੜੇ ਰੀਫਲਕਸਿਸ ਡਾਊਨ ਆ ਉਹ ਠੀਕ ਨਹੀਂ ਆ 15 ਕਿਲੋ ਉਹਨਾਂ ਦਾ ਭਾਰ ਘਟ ਚੁੱਕਾ ਔਰ ਇੱਥੇ ਸਥਿਤੀ ਅੱਗੇ ਉਹਨਾਂ ਦਾ ਭਾਰ ਵੀ ਨਹੀਂ ਲਿਆ ਜਾ ਰਿਹਾ ਪਿਛਲੇ ਕੁਝ ਦਿਨਾਂ ਤੋਂ ਕੋਕ ਨੂੰ ਚੱਕਰ ਆਉਂਦੇ ਆ ਤਜੇ ਜੇ ਸੁਪਰੀਮ ਕੋਰਟ ਨੂੰ ਰਿਪੋਰਟ ਦਿੱਤੀ ਜਾਂਦੀ ਉਹ ਚ ਕਿਹਾ ਜਾਂਦਾ ਹੈ ਬੰਦਾ ਠੀਕ ਜਾ। ਵੇਖੋ ਵੀਰੋ ਮੈਂ ਇਹ ਵੀਡੀਓ ਨਹੀਂ ਬਣਾਉਣਾ ਚਾਹੁੰਦਾ ਸੀ। ਪਰ ਜਦੋਂ ਮੈਨੂੰ ਫੋਨ ਆਇਆ ਉਹਨਾਂ ਵੀਰਾਂ ਦੇ ਉਹਨਾਂ ਪੱਤਰਕਾਰਾਂ ਦੇ ਜਿੰਨਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ। ਕੁਝ ਮਿੱਤਰਾਂ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਵੀਰ ਤੈਨੂੰ ਇਹ ਵੀਡੀਓ ਬਣਾਉਣੀ ਪੈਣੀ ਆ। ਸਾਡੇ ਲਈ ਇਹ ਵੀਡੀਓ ਬਣਾ ਕਿਉਂਕਿ ਇਸ ਟਾਈਮ ਤੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕੀ ਜਵਾਬ ਦੇਈਏ। ਸਾਡੀ ਟੀਮ ਉੱਥੇ ਰੋਜ਼ ਪ੍ਰੈਸ ਕਾਨਫਰੰਸ ਵਿੱਚ ਬੈੰਦੀ ਆ। ਕੋਈ ਨਾ ਕੋਈ ਸਾਡਾ ਡਾਕਟਰ ਉੱਥੇ ਬਹਿੰਦਾ 50 ਤੋਂ ਵੱਧ ਡਾਕਟਰ ਅਸੀਂ ਡੈਡੀਕੇਟ ਕੀਤੇ ਕਿਸੇ ਨੂੰ ਕੋਈ ਪੈਸੇ ਨਹੀਂ ਮਿਲਦੇ ਉਸ ਚੀਜ਼ ਤੇ ਟੋਟਲ ਵਲੰਟੀਅਰ ਕੋਈ ਆਪਣਾ ਕੰਮ ਛੱਡ ਕੇ ਉੱਥੇ ਬਹਿੰਦਾ ਕੋਈ ਛੁੱਟੀ ਲੈ ਕੇ ਉੱਥੇ ਆਪਣਾ ਆ ਕੋਈ ਆਪਣਾ ਅਮਰੀਕਾ ਤੋਂ ਜਾ ਕੇ ਉੱਥੇ ਬਹਿੰਦਾ ਕੋਈ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੀਆਂ ਤੋਂ ਦੂਜੀਆਂ ਸਟੇਟਾਂ ਤੋਂ ਆ ਕੇ ਉੱਥੇ ਆਪਣੀ ਸੇਵਾ ਕਰਨਦਿਆ ਸਰਬੱਤ ਦੇ ਭਲੇ ਦੇ ਨਾਂ ਤੇ ਅਸੀਂ ਕੰਮ ਕਰਦੇ ਹਾਂ ਅੱਜ ਤੱਕ ਕੀਤਾ ਸਾਇੰਸ ਦੇ ਉੱਤੇ ਅਸੀਂ ਗੱਲ ਕਰਦੇ ਹਾਂ ਜੋ ਫੈਕਟਸ ਆ ਉਹ ਤੁਹਾਡੇ ਅੱਗੇ ਰੱਖਦੇ ਹਾਂ ਤੁਹਾਨੂੰ ਦੱਸਿਆ ਉਹ ਤਾਂ ਬੰਦੇ ਦਾ ਸਿਰ ਜਿਹੜਾ ਸਰੀਰ ਜਿਗਾ ਚੜ ਗਿਆ ਮਸਲ ਉਹਦੇ ਸਰੀਰ ਤੋਂ ਲੱਥ ਗਿਆ ਤੁਹਾਨੂੰ ਇੱਕ ਇੱਕ ਗੱਲ ਦੱਸ ਦਿਆਂ ਕਿ ਬਈ 7 ਦਿਨਾਂ ਬਾਅਦ ਕੁਝ ਵੀ ਹੋ ਸਕਦਾ ਉਹਨਾਂ ਨੂੰ ਕਾਰਡੀਆਕ ਅਰੇਸਟ ਹੋ ਸਕਦੀ ਮਲਟੀ ਆਰਗਨ ਡਿਸਫੰਕਸ਼ਨ ਹੋ ਸਕਦਾ ਕਿਉਂ ਕਿ ਕਿਉਂਕਿ ਸਾਇੰਸ ਇਹ ਚੀਜ਼ਾਂ ਦਿੰਦੀ ਆ 14 ਦਿਨਾਂ ਬਾਅਦ ਉਹਨਾਂ ਦੇ ਜਿਹੜੇ ਸਟੋਰਸ ਆ ਜਿਹੜੇ ਫੈਟ ਸਟੋਰਸ ਆ ਖਤਮ ਹੋ ਜਾਣੇ ਉਹਨਾਂ ਦੀ ਹੱਡੀ ਤੇ ਉਹਨਾਂ ਦੀ ਜਿਹੜੀਆਂ ਜਿਹੜੇ ਉਹਨਾਂ ਦੇ ਮਸਲ ਆ ਉਹ ਚੜ੍ਹਨੇ ਸ਼ੁਰੂ ਹੋ ਜਾਣੇ ਆ ਔਰ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਣਾ ਉਹ ਇਥੋਂ ਇਸ ਲੈਵਲ ਤੱਕ ਹੋ ਜਾਣਾ ਕਿ ਫੇਰ ਭਾਵੇਂ ਅਸੀਂ ਉਹਨਾਂ ਨੂੰ ਰੋਟੀ ਖਵਾ ਵੀ ਦਈਏ ਪਾਵਨ ਨੂੰ ਅਮਰੀਕਾ ਲੈ ਕੇ ਉਹਨਾਂ ਦਾ ਇਲਾਜ ਕਰਦੀ ਹੈ ਸ਼ਾਇਦ ਸੀ ਉਹਨਾਂ ਨੂੰ ਬਚਾਉਣਾ ਪਈਏ। ਔਰ ਹੱਥ ਜੋੜ-ਜੋੜ ਕੇ ਤੁਹਾਡੇ ਅੱਗੇ ਗੱਲ ਕਰ ਰਹੇ ਹਾਂ ਕਿ ਇਹ ਚਿੰਤਾ ਦਾ ਵਿਸ਼ੂ ਆ। ਤੇ 25 ਦਿਨਾਂ ਬਾਅਦ ਇਹ ਦੱਸਿਆ ਜਾਂਦਾ ਕਿ ਇਹ ਬੰਦਾ ਨਾਰਮਲ ਆ। ਇਸ ਦੀ ਰਿਪੋਰਟਾਂ ਨਾਰਮਲ ਆ। ਮੈਨੂੰ ਲੱਗਦਾ ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਇਹ ਮਜ਼ਾਕ ਆ। ਇਹ ਰਿਪੋਰਟਾਂ ਮੇਰੇ ਅੱਗੇ ਨੇ ਇਹ ਰਿਪੋਰਟਾਂ ਡੱਲੇਵਾਲ ਸਾਹਿਬ ਜੀ ਨਾਲ ਰੋਜ਼ ਸ਼ੇਅਰ ਕਰਦੇ ਆਂ ਉਹਨਾਂ ਦੀ ਟੀਮ ਦੇ ਨਾਲ ਸ਼ੇਅਰ ਕਰਦੀ ਆ ਉਹਨਾਂ ਕੋਈ ਦੀ ਕਾਪੀ ਆ ਸਰਕਾਰ ਦੀਆਂ ਰਿਪੋਰਟਾਂ ਮੈਂ ਦੇਖੀਆਂ ਵਾਂ ਉਹਦੇ ਵਿੱਚ ਵੀ ਕਿਡਨੀ ਫੰਕਸ਼ਨ ਅਬਨਾਰਮਲਟੀਜ਼ ਆਈਆਂ ਲਿਵਰ ਫੰਕਸ਼ਨ ਜਿਹੜੇ ਆ ਫਲਕਚੂਏਟ ਕਰਦੇ ਆ ਬਿਲੀ ਰੂਬੋਨ ਉੱਪਰ ਆਈ ਆ ਔਰ ਮੈਜਰੀਟੀ ਸਰਕਾਰੀ ਨੁਮਾਇੰਦਿਆਂ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹ ਗੱਲ ਮੰਨੀ ਆ ਹੁਣ ਇਹ ਰਿਪੋਰਟ ਕਿਉਂ ਦਿੱਤੀ ਗਈ ਮੈਨੂੰ ਇਹਦਾ ਨਹੀਂ ਪਤਾ ਇਹ ਰਿਪੋਰਟ ਕਿੰਨੇ ਦਿੱਤੀ ਮੈਨੂੰ ਇਹਦਾ ਵੀ ਨਹੀਂ ਪਤਾ ਭਾਵੇਂ ਇਹ ਰੋ ਜੋ ਵੀ ਹੋਇਆ ਗਲਤ ਹੋਇਆ ਔਰ ਸਾਨੂੰ ਇਹ ਚੀਜ਼ ਛੇਤੀ ਤੋਂ ਛੇਤੀ ਕਰੈਕਟ ਕਰਨੀ ਚਾਹੀਦੀ ਆ ਇਹ ਨਾ ਹੋਵੇ ਸਾਡੇ ਆਗੂ ਸਾਡੇ ਬਜ਼ੁਰਗ ਦੀ ਜਾਨ ਚਲ ਜੇ ਕਿਉਂਕਿ ਇਸ ਦਾ ਜ਼ਿੰਮੇਵਾਰ ਫਿਰ ਉਹ ਹੋਊਗਾ ਜਿਨ੍ਹਾਂ ਨੇ ਰਿਪੋਰਟਾਂ ਦਿੱਤੀਆਂ ਕਿਉਂਕਿ ਅਸੀਂ ਰੋਜ਼ ਕਹਿੰਦੇ ਆ ਅਸੀਂ ਹੱਥ ਜੋੜ ਕੇ ਢੱਲੇਵਾਲ ਸਾਹਿਬ ਨੂੰ ਵੀ ਰਿਕੁਐਸਟ ਕਰਦੇ ਆਏ ਤੁਸੀਂ ਆਪਣਾ ਮਰਨ ਮਰਤ ਤੋੜ ਦਿਓ ਇੱਥੋਂ ਤੱਕ ਅਸੀਂ ਦੇਖੋ ਮੀਟਿੰਗਾਂ ਹੋ ਚੁੱਕੀਆਂ ਸਜੁਗਤ ਮੋਰਚਾ ਵੀ ਮੰਨ ਗਿਆ ਇਕੱਠੇ ਹੋ ਕੇ ਲੜਨ ਦੀ ਗੱਲਾਂ ਸ਼ੁਰੂ ਹੋ ਗਈਆਂ ਕਿਸਾਨ ਇਕੱਠੇ ਹੋ ਰਿਹਾ ਕਿਉਂਕਿ ਉਹ ਕੋਈ ਨਹੀਂ ਚਾਹੁੰਦਾ ਕਿ ਢੱਲੇਵਾਲ ਸਾਹਿਬ ਦੀ ਜਾਨ ਜਾਵੇ ਪਰ ਆ ਰਿਪੋਰਟ ਜਿਹੜੀ ਆ ਇਹ ਮੈਨੂੰ ਲੱਗਦਾ ਕਿ ਬਹੁਤ ਜਿਆਦੀ ਖਤਰਨਾਕ ਆ ਮੈਂ ਕਦੀ ਮੈਂ ਕਿਸੇ ਦਾ ਮੁਕਾਬਲਾ ਨਹੀਂ ਕਰਨਾ ਚਾਹੁੰਦਾ ਬਹੁਤ ਛੋਟਾ ਆ ਪਰ ਇਹ ਇਸ਼ੂ ਛੋਟਾ ਨਹੀਂ ਆ ਕਿਸੇ ਦੀ ਜਾਨ ਦਾ ਸਵਾਲ ਆ ਸਾਡੀ ਟੀਮ ਆਪਣੀ ਇਮਾਨਦਾਰੀ ਨਾਲ ਸਰਬੱਤੇ ਭਲੇ ਦੀ ਸੋਚ ਨਾਲ ਕੰਮ ਕਰਦੀ ਆ ਅਸੀਂ ਉਸ ਤਰ੍ਹਾਂ ਹੀ ਪਾਵੇਂ ਕੋਈ ਸਰਕਾਰੀ ਪਾਵੇਂ ਕੋਈ ਪੁਲਸ ਵਾਲਾ ਪਾਵੇਂ ਕੋਈ ਸੀਆਰਪੀ ਦਾ ਪਾਵੇਂ ਕੋਈ ਕਿਸਾਨ ਮਜ਼ਦੂਰ ਪਾਵੇਂ ਡੱਲੇਵਾਲ ਸਾਹਿਬ ਹਰ ਇੱਕ ਦਾ ਕੋਈ ਹੀ ਸੋਚ ਦੇ ਨਾਲ ਉਹਨਾਂ ਦਾ ਬਾਈਕ ਨੇ ਆ ਜੀ ਦੀ ਸੋਚ ਦੇ ਨਾਲ ਉਹਨਾਂ ਦੀ ਕੇਅਰ ਕਰਦੇ ਆ ਪਰ ਜੋ ਅਸੀਂ ਅੱਜ ਵੇਖ ਰਹੇ ਆ ਜੋ ਕੁਝ ਉਹਨਾਂ ਦੇ ਨਾਲ ਹੋ ਰਿਹਾ ਸਾਡੇ ਲਈ ਇੱਕ ਬਹੁਤ ਚਿੰਤਾ ਦਾ ਇਸ਼ੂ ਆ ਇਹਨੂੰ ਲਾਈਟਲੀ ਨਾ ਲਿਆ ਜਾਵੇ ਮੈਂ ਫੇਰ ਕਹਿੰਦਾ ਉਹਨਾਂ ਦੀ ਜਾਨ ਕਦੀ ਵੀ ਜਾ ਸਕਦੀ ਆ ਜੋ ਉਹਨਾਂ ਦੇ ਹਾਲਾਤ ਬਣੇ ਆ ਮੈਂ ਕਿਸੇ ਨਾਲ ਵੀ ਟੈਲੀਫੋਨ ਤੇ ਫੋਨ ਤੇ ਗੱਲ ਕਰਨ ਨੂੰ ਤਿਆਰ ਹਾਂ ਕੋਈ ਵੀ ਜੋ ਮੈਨੂੰ ਨਹੀਂ ਪਤਾ ਕਿ ਕਿਉਂ ਹੋਇਆ ਪਰ ਇਹਨੂੰ ਕਰੈਕਟ ਕਰੀਏ ਜਿਹੜੀ ਸਹੀ ਸਥਿਤੀ ਆ ਉਹ ਮੈਨੂੰ ਨਹੀਂ ਪਤਾ ਸੁਪਰੀਮ ਕੋਰਟ ਨੇ ਕਿਉਂ ਇਹ ਚੀਜ਼ ਮੰਗੀ ਆ ਪਹਿਲਾਂ ਤਾਂ ਉਹਦੇ ਉੱਤੇ ਵੀ ਕੁਐਸਚਨ ਹੁੰਦਾ ਪੋਲਗਾcione ਸੋਦਨ ਤੋਂ ਵੱਧ ਭੁਖੜਤਾਲ ਕੀਤੀ ਸੀ ਗੋਰੀਆਂ ਦੇ ਖਿਲਾਫ ਮਹਾਤਮਾ ਗਾਂਧੀ ਨੇ 1940 ਦੇ ਵਿੱਚ 21 ਦਿਨ ਤੋਂ ਵੱਧ ਭੁਖੜਤਾਲ ਕੀਤੀ 21 ਦਿਨ ਦੀ ਭੁਖੜਤਾਲ ਸੀ ਉਹਨਾਂ ਦੀ ਮੈਨੂੰ ਲੱਗਦਾ ਉਸ ਟਾਈਮ ਦੀਆਂ ਸਰਕਾਰਾਂ ਵੀ ਨਹੀਂ ਉਹਨਾਂ ਦੇ ਨਾਲ ਇੰਨੀ ਬਦਸਲੂਕੀ ਕੀਤੀ ਹੋਗੀ ਜੋ ਅੱਜ ਅਸੀਂ ਸਰਦਾਰ ਡੱਲੇਵਾਲ ਸਾਹਿਬ ਦੇ ਨਾਲ ਕਰਦੇ ਆ ਜੋ ਅਸੀਂ ਵੇਖ ਰਹੇ ਆ ਸ਼ਾਇਦ ਇਸੇ ਲਈ ਆ ਕਿਉਂਕਿ ਸ਼ਾਇਦ ਅਸੀਂ ਅੱਜ ਇਕੱਠੇ ਨਹੀਂ ਆ ਮੈਂ ਤੁਹਾਨੂੰ ਮਤ ਕਰਦਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜੀ ਉਹ ਮੀਟਿੰਗ ਕੀਤੀ ਗਈ ਆ ਚੰਗੇ ਕਦਮ ਨੇ ਜੇ ਕਿਸਾਨ ਇਕੱਠੇ ਹੋ ਗਏ ਮਜ਼ਦੂਰ ਇਕੱਠੇ ਹੋ ਗਏ ਤਾਂ ਦੁਨੀਆ ਇਕੱਠੀ ਹੋ ਜੂਗੀ ਦੁਨੀਆ ਚ ਬੈਠੇ ਉਹ ਪੰਜਾਬੀ ਉਹ ਲੋਕ ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਉਹ ਇਕੱਠੇ ਹੋ ਜਾਣਗੇ ਤਾਂ ਸ਼ਾਇਦ ਅਸੂਜੀਆਂ ਰਿਪੋਰਟਾਂ ਕਦੀ ਵੀ ਨਾ ਬਾਹਰ ਆਉਣ ਮੈਂ ਕਿੰਨਾ ਕਿਸਾਨਾਂ ਇਕੱਠੇ ਹੋ ਜਾਓ ਵੀਰੋ ਮਜ਼ਦੂਰੋ ਇਕੱਠੇ ਹੋ ਜਾਓ ਜਾਗ ਜਾਓ ਜੋ ਹੋ ਰਿਹਾ ਬਹੁਤ ਗਲਤ ਹੋ ਰਿਹਾ ਔਰ ਮੈਂ ਮੋਰਚੇ ਨੂੰ ਵੀ ਕਹਿਣਾ ਕਿ ਜਾਗੀ ਹੈ ਜਗਣ ਦਾ ਟਾਈਮ ਆ ਇਹ ਜਿਹੜੀਆਂ ਰਿਪੋਰਟਾਂ ਜਾਂ ਇਹ ਜੋ ਕੁਝ ਹੋ ਰਿਹਾ ਹੈ ਗਲਤ ਹੋ ਰਿਹਾ ਮੈਂ ਨਹੀਂ ਚਾਹੁੰਦਾ ਸਾ ਕਿ ਇਹ ਮੈਂ ਵੀਡੀਓ ਬਣਾਈਆਂ ਕਿ ਕਿ ਜਿਹੜਾ ਧਿਆਨ ਹੈ ਉਹ ਪਟਕੇ ਮੋਰਚੇ ਦਾ ਜਿਹੜਾ ਇਸ਼ੂ ਆ ਉਹਨੂੰ ਹੀ ਇਸ਼ੂ ਰਹਿਣਾ ਚਾਹੀਦਾ ਬਾਕੀ ਗੱਲਾਂ ਪਿੱਛੇ ਬਾਕੀ ਤੁਸੀਂ ਸਿਆਣੇ ਹੋ ਮੈਨੂੰ ਲੱਗਦਾ ਜੋ ਮੈਂ ਗੱਲ ਕਰਨੀ ਸੀ ਮੈਂ ਕਰ ਦਿੱਤੀ ਆ ਮੈ ਮੈਨੂੰ ਨਹੀਂ ਪਤਾ ਮੈਂ ਇਤੋਂ ਵੱਧ ਤੁਹਾਨੂੰ ਕਿਉਂਕਿ ਮੇਰਾ ਇਹ ਮਕਸਦ ਨਹੀਂ ਆ ਕਿ ਮੈਂ ਤੁਹਾਨੂੰ ਕਨਵਿੰਸ ਕਰਾਂ ਕਿ ਡੱਲੇਵਾਲ ਸਾਹਿਬ ਜਿਹੜੇ ਆ ਬਿਮਾਰ ਆ ਜਾਂ ਉਹ ਠੀਕ ਨਹੀਂ ਆ ਕਿ ਮੇਰਾ ਕੰਮ ਨਹੀਂ ਆ ਮੈਂ ਚਿੰਤਾ ਕਿਹਾ ਮੈਂ ਉਹਨਾਂ ਨੂੰ ਪਿਆਰ ਕਰਦਾ ਮੈਂ ਕਿਸਾਨੀ ਨੂੰ ਪਿਆਰ ਕਰਦਾ ਮੈਂ ਇਨਸਾਨੀਅਤ ਨੂੰ ਪਿਆਰ ਕਰਦਾ ਮੈਂ ਇਨਸਾਨ ਨੂੰ ਪਿਆਰ ਕਰਦਾ ਮੈਨੂੰ ਉਹਨਾਂ ਦੀ ਚਿੰਤਾ ਮੈਂ ਚਿੰਤਾ ਲੁਕਾ ਕੇ ਰੱਖਦਾ ਮੇਰੇ ਡਾਕਟਰਾਂ ਨੂੰ ਮੇਰੇ ਵੀਰਾਂ ਨੂੰ ਮੇਰੀਆਂ ਭੈਣਾਂ ਨੂੰ ਉਹਨਾਂ ਦੀ ਚਿੰਤਾ ਉਹ ਚਿੰਤਾ ਲੁਕਾ ਕੇ ਰੱਖਦੇ ਆ ਜਿਹਨੂੰ ਨਹੀਂ ਆ ਅਸੀਂ ਉਹਨਾਂ ਨੂੰ ਕਨਵਿੰਸ ਨਹੀਂ ਕਰ ਸਕਦੇ